10 ਦਿਨ ਪਹਿਲਾਂ ਹਾਰਦੀ ਸੈਨਾ ਦੀ ਕੈਫਿਡ ਯੂਨਿਟ ਦੇ ਜਵਾਨ ਹਲਦਾਰ ਮਲਕੀ ਸਿੰਘ ਜਿਹੜਾ ਆਪਣੀ ਡਿਊਟੀ ਨੂੰ ਕੋਈ ਕੰਧ ਨਹੀਂ ਰਹਿਣ ਦਵਾਂਦੇ ਹੋਏ ਜੰਮੂ ਕਸ਼ਮੀਰ ਤੋਂ ਫੌਜਾਂ ਦੇ ਗਏ ਅੱਜ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੀ ਟ੍ਰਿਬਿਊਟ ਸਮਾਰੋਹ ਜਿਹੜੀ ਹੈ ਉਹਨਾਂ ਦੇ ਜੱਦੀ ਪਿੰਡ ਕਸਵਾ ਜਿਹੜਾ ਕਲਾਨੌਰ ਵਿਖੇ ਜੁੜੀ ਦਿੱਤੀ ਗਈ ਹਲਦਾਰ ਮਲਕੀ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ ਲੇਕਿਨ ਇੱਕ ਮੰਦਪਾ ਗਈ ਤਮਨ ਬਾਕੀ ਕਹਾਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇ ਕੇ ਆਪਣੀ ਉਹ 4 ਸਾਲ ਦੀ ਮਾਸੂਮ ਬੱਚੀ ਆਪਣੀ ਪਤਨੀ ਆਪਣੀ ਮਾਂ ਨੂੰ ਜਿਹੜਾ ਹੈ ਛੋੜਾ ਦੇ ਦਿੱਤਾ ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ ਹੁਣ ਕੋਈ ਯਾਦ ਨਹੀਂ ਰੱਖਦਾ ਲੇਕਿਨ ਇੱਕ ਸ਼ਹੀਦ ਦੀ ਮੌਤ ਇਹ ਤੱਕ ਫੁਲਫੁਲ ਕਰਦੇ ਨੇ ਸੋ ਇੱਕ ਵਕਤ ਫਿਰ ਮੈਂ ਉਸ ਯੋਧੇ ਚਤਤ ਫੁਲਫੁਲ ਕਰਦੇ ਹਾਂ ਬਹੁਤ ਦੁੱਖ ਹੋ ਰਿਹਾ ਹੈ ਲੈ ਅਸੀਂ ਪਰਿਵਾਰ ਨੂੰ ਮਿਲਿਆ ਇਹ ਛੋਟੀ ਜੀ ਬੱਚੀ ਹੈ ਵਰਦਾ ਮਦਵੀ ਹੈ ਗਿਆ ਔਰ ਜੰਗਲ ਹੈ ਬਟ ਜੋ ਜ਼ੀਦ ਸੈਮੀ ਪਰਵਾਰ ਇਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਜੋ ਮਾਨ ਦਿਵਾਇਆ ਤੇ ਕੁਮਰ ਵਿੱਕੀ ਜੀ ਦਾ ਤੁਹਾਡਾ ਬਹੁਤ ਧੰਨਵਾਦ ਹੈ ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ ਨਹੀਂ ਤੇ ਕਿਦਰੋਂ ਆਉਣਾ ਉਧਰ ਵੀ ਬੜੇ ਫੰਕਸ਼ਨ ਹੁੰਦੇ ਆ ਤੇ ਆ ਕੇ ਜਿੰਨਾ ਤੱਕ ਕੋਲ ਨੰਬਰ ਜੋ ਪਤਾ ਨਹੀਂ ਲੱਗਦਾ ਇਹਨਾਂ ਪਰਵਾਰ ਨੂੰ ਕਹਿੰਦੇ ਦੁੱਖ ਵੰਡਾਓ ਤੇ ਦੁੱਖ ਘਟਦਾ ਹੈ ਕਿ ਅਸੀਂ ਸਾਰੇ ਵਨ ਦੁੱਖ ਸ਼ਾਮਲ ਹੈ ਮੈਂ ਅਸ਼ੂਰ ਕਰਦਾ ਕਿ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰਿਜ਼ੈਂਟੇਮਾ ਨਾ ਮੈਂ ਕਿਸੇ ਪਾਰਟੀ ਦੀ ਪਰ ਕੇਸੇ ਸਰਕਾਰ ਦੇ ਜਰਨਲਿਸਟ ਮੈਂ ਹੁਣ ਤੱਕ ਜਿੰਨੇ ਦੇਖਿਆ ਕੇਸ ਬੜੇ ਜਲਦੀ ਜਲਦੀ ਪ੍ਰੋਸੈਸਿੰਗ ਹੁੰਦੇ ਆ ਤੇ ਜਿਹੜਾ ਉਹ ਜਿੰਨਾ ਵੀ ਹੈਗਾ ਉਹ ਵੀ ਜਲਦੀ ਕਿਉਂ ਆਵਾਂਗੇ ਜਿੱਥੇ ਤੋੜ ਕੇ 20000 ਦਾ ਮਤਲਬ ਕੇਸ ਹੈਗਾ ਇਹ ਉਹਨਾਂ ਨੌਲੇਜ ਦਾ ਇੰਟੀਗਰੇਟਡ ਡਿਪਟੀ ਸਰਪੰਚ ਨੇ ਜਿਹੜਾ ਸੈਨੀ ਵੈਲਫੇਰ ਦੇ ਟਰੈਕਟਰ ਹੈ ਉਹਨੇ 1 ਲੱਖ ਦਾ ਚੈੱਕ ਵੀ ਜਿਹਾ ਉਹ ਵੀ ਟੋਕਨ ਹੁੰਦਾ ਕਿ ਵੀ ਹਾਂ ਸਾਨੂੰ ਪਤਾ ਹੈ ਇਹ ਦੁੱਖ ਹੈ ਕਿ ਉਮੀਦ ਹੈ ਇਹਨਾਂ ਦੇ ਜੋ ਡਿਊ ਬਣਦੇ ਆ ਜਾਂ ਹੋਰ ਵੀ कोई गेट बना स्कूल का ना रखना होगा एक बार फिर वाहस जी पहाड़ जिला सदमा उन्होंने माता वास्ते पत्नी मसूम छः साल के बच्चे वास्ते बयान नहीं किया जा सकता जो परिवारों के बहुत बड़ा उन्होंने वास्ते मसीबत और दूजे पास हौसा इस करके फौज वास्ते देश वास्ते ਸਮਾਜ ਵਾਸਤੇ ਇਹ ਸ਼ੀਤ ਪਈ ਆ। ਸਹਿਿਤ ਦਾ ਮਾਦਰਾ ਉਹਦੀ ਹਿੰਦਿਆਤ ਰਹਿਣਾ। ਜ਼ਿੰਦਗੀ ਬਹੁਤੋ ਕੰਮ ਆ ਤੇ ਬੰਦੇ ਉਹ ਨਸ਼ੀ ਕੀਤੇ ਵਰਗੇ ਲੋਕ ਐਕਸੀਡੈਂਟਾਂ 'ਚ ਮਰਦੇ ਆ। ਪਰ ਇਹ ਮੰਨ ਜਾਂਦਾ ਕਿ ਦੇਸ਼ ਦੀ ਖਾਤਿਰ ਸਮਾਜ ਦੀ ਖਾਤਿਰ ਇਹ ਸ਼ਬਦ ਪਈ ਆ। ਇਹ ਦੇਖ ਕੇ ਪ੍ਰਵਾਹ ਨੂੰ ਅਨੇ ਸ਼ਾਂਤ ਹੋਸਰਾ ਹੋਊਗਾ। ਜਦੋਂ ਸਾਰੇ ਉਸ ਦਾ ਇਨਾਮ ਦੇਣਾ ਹਰ ਪਰੰਗ ਦੇਣਾ। ਖੜਾਗੇ ਜਦ ਤੱਕ ਇਸੇ ਜੀਵੇ। ਕਿਉਂਕਿ ਇਹ ਸਮਾਜ ਦੀ ਖੁਸ਼ੀ ਵਾਸਤੇ ਹੈ। ਕੁੱਝ ਦਿਨ ਸਤੇ ਸਮਾਜ ਆ ਕੁੱਝ ਦਿਨ ਸਤੇ ਦੇਸ਼